ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਰਣਜੀਤ ਕੌਰ। ਚਾਰ ਲਾਈਨਾਂ ਤੁਹਾਡੇ ਸਾਹਮਣੇ ਕਾਹਲੋਂ ਅਵਤਾਰ ਦੀਆਂ ਲਿਖੀਆਂ ਹੋਈਆਂ ਪੇਸ਼ ਕਰਨ ਜਾ ਰਹੀ ਹਾਂ। ਉਮੀਦ ਕਰਦੀ ਹਾਂ ਪਸੰਦ ਕਰੋਗੇ। ਹੋ ਕਿੱਲਿਆਂ ਤੇ ਬਣ ਗਈਆਂ ਲਿਮਟਾਂ, ਨਵੇਂ ਸੰਦ ਲੈ ਲਏ ਮੰਡੀਰ ਨੇ। ਹੋ ਕਿੱਲਿਆਂ ਤੇ ਬਣ ਗਈਆਂ ਲਿਮਟਾਂ, ਨਵੇਂ ਸੰਦ ਲੈ ਲਏ ਮੰਡੀਰ ਨੇ। ਬਾਪੂ ਦੀ ਤਾਂ ਬਲਦਾਂ ਤੇ ਲੰਘ ਗਈ, ਜੌਨ ਡੀਅਰ ਲੈ ਲਿਆ ਏ ਵੀਰ ਨੇ। ਹੋ ਛੱਡੋ ਮੇਲਿਆਂ 'ਚ ਜਾ ਕੇ ਅੱਤ ਚੱਕਣੀ, ਹੋ ਏਦਾਂ ਜੱਚਦਾ ਨੀ ਪੁੱਤ ਸਰਦਾਰ ਦਾ। ਹੋ ਜਿਹੜਾ ਟੋਚਨਾਂ ਤੇ ਫੂਕਦੇ ਓ ਡੀਜ਼ਲ, ਖੇਤ ਵਾਹ ਦੋ ਕਿਸੇ ਮਾੜੇ ਜਿਮੀਂਦਾਰ ਦਾ। ਹੋ ਜਿਹੜਾ ਟੋਚਨਾਂ ਤੇ ਫੂਕਦੇ ਓ ਡੀਜ਼ਲ, ਕਿੱਲਾ ਵਾਹ ਦੋ ਕਿਸੇ ਮਾੜੇ ਜਿਮੀਂਦਾਰ ਦਾ। ਇੱਥੇ ਡੂਢ ਡੂਢ ਕਿੱਲੇ ਵਾਲੇ ਜੱਟ ਨੇ, ਦੁੱਧ ਵੇਚ ਕੇ ਗੁਜ਼ਾਰਾ ਮਸਾਂ ਚੱਲਦਾ। ਹੋ ਇੱਥੇ ਡੂਢ ਡੂਢ ਕਿੱਲੇ ਵਾਲੇ ਜੱਟ ਨੇ, ਦੁੱਧ ਵੇਚ ਕੇ ਗੁਜ਼ਾਰਾ ਮਸਾਂ ਚੱਲਦਾ। ਪਹਿਲਾਂ ਚਾਰ ਭਾਈ ਵਾਲਾ ਕੋਲੇ ਜੀਟਰ, ਹੁਣ ਕੱਲੇ ਕੱਲੇ ਘਰ ਫੋਰਡ ਚੱਲਦਾ। ਭੀਖੋ ਵਾਲੀਆ ਦਿਖਾਵਾ ਬਸ ਰਹਿ ਗਿਆ, ਹੋ ਕਾਹਲੋਂ ਪਾੜ ਦਿੱਤਾ ਵਰਕਾ ਪਿਆਰ ਦਾ। ਹੋ ਜਿਹੜਾ ਟੋਚਨਾਂ ਤੇ ਫੂਕਦੇ ਓ ਡੀਜ਼ਲ, ਖੇਤ ਵਾਹ ਦੋ ਕਿਸੇ ਮਾੜੇ ਜਿਮੀਂਦਾਰ ਦਾ। ਹੋ ਜਿਹੜਾ ਟੋਚਨਾਂ ਤੇ ਫੂਕਦੇ ਓ ਡੀਜ਼ਲ, ਕਿੱਲਾ ਵਾਹ ਦੋ ਕਿਸੇ ਮਾੜੇ ਜਿਮੀਂਦਾਰ ਦਾ। Thank you.